ਆਪਾਂ ਸ਼ੁਰੂਆਤ ਕਰੀਏ ਤਾਂ ਵਿਧਾਨ ਸਭਾ ਤੋਂ ਹੀ ਕਰ ਲਈਏ, ਜਿਹੜੇ ਅਸੀਂ ਅਸੀਂ ਇੱਕ ਸੌ ਸਤਾਰਾਂ ਮੈਂਬਰ ਆ।
ਹਰ ਤਰ੍ਹਾਂ ਦਾ ਟੈਸਟ ਕਰਾਉਣ ਨੂੰ, ਡੋਪ ਟੈਸਟ ਕਰਾਉਣ ਨੂੰ ਵੀ ਤਿਆਰ ਹੋ ਤੁਸੀਂ?
ਹਰ ਤਰ੍ਹਾਂ ਦਾ ਟੈਸਟ ਕਰ ਲਓ, ਫਿਜ਼ੀਕਲੀ ਵੀ ਕਰ ਲਓ, ਜਿਹੜਾ ਮਰਜ਼ੀ ਟੈਸਟ ਕਰੋ, ਹੋਣਾ ਚਾਹੀਦਾ, ਡੋਪ ਟੈਸਟ ਹੋਣਾ ਚਾਹੀਦਾ ਡਰੱਗਸ ਦੇ ਉੱਤੇ।
ਯਾਨੀ ਸ਼ੁਰੂਆਤ ਮੰਨ ਲਓ ਸਭ ਤੋਂ ਪਹਿਲੀ ਸ਼ੁਰੂਆਤ ਲਾਡੀ ਸ਼ੇਰੋਵਾਲੀਆ ਤੋਂ ਹੀ ਹੋ ਜੇ ਭਾਵੇਂ ਬੇਸ਼ੱਕ। ਨਸ਼ਾ ਕਿੰਨੇ ਲੋਕ ਵਿਧਾਨ ਸਭਾ 'ਚ ਬੈਠੇ ਕਰਦੇ ਆ ਜਾਂ ਵਿਧਾਨ ਸਭਾ 'ਚ ਜਿੰਨੇ ਮੈਂਬਰ ਆ ਉਹ ਕਿੰਨੇ ਕੁ ਨਸ਼ਾ ਕਰਦੇ ਆ?
ਦੇਖੋ, ਜੇ ਅਸੀਂ ਪੰਜਾਬ ਨੂੰ ਕੁਝ ਸੁਨੇਹਾ ਦੇਣਾ ਫਿਰ ਤਾਂ ਮਾਡਲ ਤਿਆਰ ਕਰਨਾ ਪਊ ਸਾਨੂੰ।
ਕਹਿੰਦੇ ਕਿ ਗੱਲ ਰੱਖਣਗੇ ਵਿਧਾਨ ਸਭਾ ਦੇ,
ਬਿਲਕੁਲ ਠੀਕ ਹੈ, ਰੱਖਣਗੇ, ਮੈਂ ਪ੍ਰੋੜਤਾ ਕਰਾਂਗਾ।
ਯਾਨੀ ਕਿ ਤਿਆਰ ਹੋਏ ਤਿਆਰ ਨੇ, ਯਾਨੀ ਕਿ ਤੁਹਾਨੂੰ ਲੱਗਦਾ ਕਿ ਹਰੇਕ ਮੈਂਬਰ ਦੀ
ਮਗਰ ਮੈਂ ਇਹਦੇ ਮਗਰ ਮਗਰ ਹਾਂ ਇਸ ਗੱਲ ਤੇ।
ਕੱਲ ਪਾਣੀ ਤੇ ਗੱਲ ਚੱਲੀ ਇਹਦੇ ਨਾਲ ਹੀ, ਤੇ ਸਾਡੇ ਮੰਤਰੀ ਗੋਇਲ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਵੀ ਮੈਂ ਅੱਧੀ ਬਾਲਟੀ ਨਾਲ ਨਹਾ ਲੈਣਾ ਪਾਣੀ, ਮੈਂ ਸੇਵ ਕਰਦਾ। ਸੋ ਗੱਲ ਇਹ ਹੈ, ਜੇ ਉਹਨਾਂ ਨੇ ਆਪਣੇ ਤੇ ਉਦਾਹਰਨ ਲਾਈ ਹੈ ਤਾਂ ਕਿਉਂ ਇਹ ਡਰੱਗਸ ਦੀ ਕਿਉਂ ਨਹੀਂ ਐਮਐਲਏਸ ਤੇ ਸਾਰੇ ਹਾਊਸ ਤੇ ਕਿਉਂ ਨਹੀਂ ਇਹ ਗੱਲ ਢੁਕਦੀ?
ਬਾਕੀ ਦੇ ਐਮਐਲਏ ਜਾਂ ਬਾਕੀ ਦੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਆ, ਤੁਹਾਨੂੰ ਲੱਗਦਾ ਕਿ ਰਾਜੀ ਹੋ ਜਾਣਗੇ ਇਸ ਗੱਲ ਤੇ?
ਮੇਰਾ ਖਿਆਲ ਕਿਸੇ ਨੂੰ ਆਨਾਕਾਨੀ ਕਰਨੀ ਨਹੀਂ ਚਾਹੀਦੀ, ਤੇ ਇਹਦੇ ਵਿੱਚ ਤਾਂ ਹੀ ਲੋਕਾਂ ਨੂੰ ਅਸੀਂ ਚੰਗਾ ਪ੍ਰਸ਼ਾਸਨ, ਚੰਗਾ ਸਿਸਟਮ, ਡਰੱਗ ਮੁਕਤ ਪੰਜਾਬ ਕਰ ਪਾਵਾਂਗੇ। ਜੇ ਸਾਡੇ 'ਚ ਹੀ ਕਾਣੋ ਹੋਈ ਤਾਂ ਫਿਰ ਅਸੀਂ ਲੋਕਾਂ ਨੂੰ ਕੀ ਸੁਨੇਹਾ ਦੇਵਾਂਗੇ?
ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਯੁੱਧ ਨਸ਼ੇ ਵਿਰੁੱਧ ਅਭਿਆਨ ਨੂੰ ਸਫਲਤਾ ਮਿਲ ਰਹੀ ਹੈ ਔਰ ਡਰੱਗਸ ਨੂੰ ਲੈ ਕੇ ਜਿਹੜਾ ਨੈਕਸਸ ਆ ਇਸ ਨੂੰ ਅਸੀਂ ਤੋੜਨ ਦਾ ਕੰਮ ਕਰ ਰਹੇ ਹਾਂ। ਤਾਂ ਬਜਟ ਦੇ ਵਿੱਚ ਵੀ ਬਕਾਇਦਾ ਤੌਰ ਤੇ ਪ੍ਰੋਵੀਜ਼ਨ ਨਜ਼ਰ ਆਇਆ। ਗੱਲਬਾਤ ਕਰਦੇ ਹਾਂ ਐਮਐਲਏ ਲਾਡੀ ਸ਼ੇਰੋਵਾਲੀਆ ਸਾਹਿਬ ਨੇ ਕਿਵੇਂ ਬਜਟ ਨੂੰ ਦੇਖਦੇ ਨੇ ਇਹ। ਸ਼ੇਰੋਵਾਲੀਆ ਸਾਹਿਬ, ਜਿਸ ਤਰੀਕੇ ਦੇ ਨਾਲ ਬਜਟ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਹੈ ਕਿ ਜਨਗਣਨਾ ਹੋਏਗੀ, ਖਾਸ ਤੌਰ ਤੇ ਸੈਂਸਸ ਹੋਏਗਾ ਕਿ ਕਿੰਨੇ ਲੋਕ ਨਸ਼ਾ ਕਰਦੇ ਆ, ਪੂਰੇ ਪੰਜਾਬ ਦੇ ਵਿੱਚ ਦੇਖਿਆ ਜਾਏਗਾ, ਔਰ ਕਿਵੇਂ ਦੇਖਦੇ ਹੋ ਤੁਸੀਂ ਸਭ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਨੂੰ?
ਬ੍ਰਦਰ ਦੇਖੋ, ਨਸ਼ਾ ਇੱਕ ਗੰਭੀਰ ਸਮੱਸਿਆ ਪੰਜਾਬ ਲਈ। ਪਹਿਲੀਆਂ ਸਰਕਾਰਾਂ ਵੀ ਸਮੇਂ-ਸਮੇਂ ਆਪਣਾ ਕੰਮ ਕਰਦੀਆਂ ਰਹੀਆਂ, ਨਸ਼ੇ ਨੂੰ ਕੰਟਰੋਲ ਕਰਨ ਦੇ ਵਿੱਚ ਉਪਰਾਲਾ ਕਰਦੀਆਂ ਰਹੀਆਂ। ਠੀਕ ਆ, ਅੱਜ ਸਰਕਾਰ ਨੇ ਬਜਟ ਦੇ ਵਿੱਚ ਨਸ਼ੇ ਦੇ ਬਾਰੇ ਅੰਕੜੇ ਦਿੱਤੇ। ਮੈਂ ਕਹਿਣਾ ਚਾਹੁੰਦਾ ਵੀ ਤਿੰਨ ਸਾਲ ਹੋ ਗਏ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤਿੰਨ ਸਾਲ 'ਚ ਕੀ ਇਹਨਾਂ ਦੀ ਨਸ਼ੇ ਦੇ ਡਰੱਗਸ ਦੇ ਅਗੇਂਸਟ ਕੀ ਪਰਫਾਰਮੈਂਸ ਆ, ਕੀ ਤਿੰਨ ਸਾਲ ਦੇ ਵਿੱਚ ਕੀਤਾ? ਔਰ ਅੱਜ ਜ਼ਰੂਰ ਬਜਟ ਦੇ ਵਿੱਚ ਦਿੱਤਾ ਗਿਆ ਵੀ ਇੱਕੀ ਸੌ ਕਿੰਨੇ ਪਰਚੇ ਦਰਜ ਹੋਏ ਤੇ ਛੱਤੀ ਸੌ ਅਠਾਰਾਂ ਲੋਕ ਜਿਹੜੇ ਜੇਲ੍ਹ 'ਚ ਭੇਜੇ ਗਏ। ਮੈਂ ਸਮਝਦਾ ਇਸ ਗੱਲ ਨਾਲ ਛੱਤੀ ਸੌ ਅਠਾਰਾਂ ਲੋਕ ਜੇਲ੍ਹ 'ਚ ਭੇਜਣ ਨਾਲ ਮਸਲਾ ਨਹੀਂ ਹੱਲ ਹੁੰਦਾ। ਤੁਸੀਂ ਜਨਗਣਨਾ ਦੀ ਗੱਲ ਕੀਤੀ ਆ ਡਰੱਗਸ ਦੇ ਉੱਤੇ, ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਠੀਕ ਆ, ਬਹੁਤ ਇਹ ਵੱਡਾ ਚੈਲੰਜ ਆ, ਪਰ ਜੇ ਆਪਾਂ ਸ਼ੁਰੂਆਤ ਕਰੀਏ ਤਾਂ ਵਿਧਾਨ ਸਭਾ ਤੋਂ ਹੀ ਕਰ ਲਈਏ, ਜਿਹੜੇ ਅਸੀਂ ਅਸੀਂ ਇੱਕ ਸੌ ਸਤਾਰਾਂ ਮੈਂਬਰ ਆ ਹਾਊਸ ਦੇ, ਪੰਜਾਬ ਦੇ, ਪੂਰੇ ਪੰਜਾਬ 'ਚੋਂ ਚੁਣ ਕੇ ਆਏ। ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਉਹਨਾਂ ਤੋਂ ਕਰਨੀ ਚਾਹੀਦੀ। ਇੱਕ ਸੌ ਸਤਾਰਾਂ ਦਾ ਜਿਹੜਾ ਮੈਂ ਕਹੂੰਗਾ ਉਹ ਟੈਸਟ ਹੋਣੇ ਚਾਹੀਦੇ ਆ, ਪੀਜੀਆਈ ਤੋਂ ਡਾਕਟਰਾਂ ਦੀ ਟੀਮ ਬਣਾ ਕੇ ਨਿਰਪੱਖ, ਨਿਰਵਿਘਨ ਇਹਦੇ ਤੇ ਕੰਮ ਹੋਣਾ ਚਾਹੀਦਾ।
ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਸ਼ੇਰੋਵਾਲੀਆ ਸਾਹਿਬ ਕਿ ਯਾਨੀ ਸ਼ੁਰੂਆਤ ਮੰਨ ਲਓ ਸਭ ਤੋਂ ਪਹਿਲੀ ਸ਼ੁਰੂਆਤ ਲਾਡੀ ਸ਼ੇਰੋਵਾਲੀਆ ਤੋਂ ਹੀ ਹੋ ਜੇ, ਭਾਵੇਂ ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿਸੇ ਤੋਂ ਵੀ ਹੋ ਜੇ, ਪਰ ਵਿਧਾਨ ਸਭਾ ਤੋਂ ਸ਼ੁਰੂਆਤ ਹੋਵੇ ਵੀ ਨਸ਼ਾ ਕਿੰਨੇ ਲੋਕ ਵਿਧਾਨ ਸਭਾ 'ਚ ਬੈਠੇ ਕਰਦੇ ਆ ਜਾਂ ਵਿਧਾਨ ਸਭਾ 'ਚ ਜਿੰਨੇ ਮੈਂਬਰ ਆ ਉਹ ਕਿੰਨੇ ਕੁ ਨਸ਼ਾ ਕਰਦੇ ਆ।
ਦੇਖੋ, ਜੇ ਅਸੀਂ ਪੰਜਾਬ ਨੂੰ ਕੁਛ ਸੁਨੇਹਾ ਦੇਣਾ ਫਿਰ ਤਾਂ ਮਾਡਲ ਤਿਆਰ ਕਰਨਾ ਪਊ ਸਾਨੂੰ, ਤਾਂ ਮਾਡਲ ਤਾਂ ਫਿਰ ਐਮ ਐਲ ਏ ਹੀ ਆ ਨਾ, ਤਾਂ ਐਮ ਐਲ ਏ ਤੋਂ ਕਰਨ ਸ਼ੁਰੂਆਤ ਤਾਂ ਆਪਣੇ ਆਪ ਹੀ ਪੰਜਾਬ ਦੇ ਲੋਕਾਂ ਨੂੰ ਚੰਗਾ ਸੁਨੇਹਾ ਚੱਲ ਜੂਗਾ।
ਹਰ ਤਰ੍ਹਾਂ ਦਾ ਟੈਸਟ ਕਰਾਉਣ ਨੂੰ, ਡੋਪ ਟੈਸਟ ਕਰਾਉਣ ਨੂੰ ਵੀ ਤਿਆਰ ਹੋ ਤੁਸੀਂ?
ਹਰ ਤਰ੍ਹਾਂ ਦਾ ਟੈਸਟ ਕਰ ਲਓ, ਫਿਜ਼ੀਕਲੀ ਵੀ ਕਰ ਲਓ, ਜਿਹੜਾ ਮਰਜ਼ੀ ਟੈਸਟ ਕਰੋ, ਹੋਣਾ ਚਾਹੀਦਾ, ਡੋਪ ਟੈਸਟ ਹੋਣਾ ਚਾਹੀਦਾ। ਤੁਸੀਂ ਅਸੀਂ ਹਰ ਤਰ੍ਹਾਂ ਦਾ ਲੋਕਾਂ ਨੂੰ ਇੱਕ ਚੰਗਾ ਮੈਸੇਜ ਜਾਣਾ ਚਾਹੀਦਾ। ਜੇ ਅਸੀਂ ਗੱਲ ਕੀਤੀ ਹੈ ਤਾਂ ਉਹਦੇ ਉੱਤੇ ਇੰਪਲੀਮੈਂਟ ਜ਼ਰੂਰ ਹੋਣਾ ਚਾਹੀਦਾ।
ਪਰ ਤੁਸੀਂ ਉਹ ਗੱਲ ਕਰ ਰਹੇ ਹੋ ਕਿ ਜੇ ਗੁੜ ਖਾਣਾ ਛਡਾਉਣਾ ਕਿਸੇ ਦਾ ਤਾਂ ਪਹਿਲਾਂ ਆਪ ਨੂੰ ਛੱਡਣਾ ਪਊ, ਯਾਨੀ ਕਿ ਸ਼ੁਰੂਆਤ ਆਪ ਤੋਂ ਹੋਵੇ, ਉਸ ਤੋਂ ਬਾਅਦ ਬਾਕੀ ਲੋਕਾਂ ਦੇ ਵਿੱਚ ਜਾਵੇ, ਕਿਉਂਕਿ ਇੱਕ ਜੇ ਸੁਨੇਹਾ ਹੀ ਦੇਣਾ ਤਾਂ ਆਪਦੇ ਘਰ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ। ਯਾਨੀ
ਮੈਂ ਇਹ ਬਿਲਕੁਲ ਇਸ ਗੱਲ ਨਾਲ ਤੁਹਾਨੂੰ ਫੇਰ ਦੁਬਾਰਾ ਕਹਿਣਾ ਵੀ ਇਹ ਆਪਣੇ ਘਰ ਤੋਂ ਹੋਣੀ ਚਾਹੀਦੀ ਹੈ। ਕੱਲ੍ਹ ਪਾਣੀ 'ਤੇ ਗੱਲ ਚੱਲੀ ਇਹਦੇ ਨਾਲ ਹੀ, ਅਤੇ ਸਾਡੇ ਮੰਤਰੀ ਗੋਇਲ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਵੀ ਮੈਂ ਅੱਧੀ ਬਾਲਟੀ ਨਾਲ ਨਹਾ ਲੈਂਦਾ, ਪਾਣੀ ਮੈਂ ਸੇਵ ਕਰਦਾ। ਸੋ ਗੱਲ ਇਹ ਹੈ, ਜੇ ਉਹਨਾਂ ਨੇ ਆਪਣੇ 'ਤੇ ਉਦਾਹਰਨ ਲਾਈ ਹੈ ਤਾਂ ਕਿਉਂ ਇਹ ਡਰੱਗਸ ਦੀ ਕਿਉਂ ਨਹੀਂ ਐਮ ਐਲ ਏਸ 'ਤੇ, ਸਾਰੇ ਹਾਊਸ 'ਤੇ ਕਿਉਂ ਨਹੀਂ ਇਹ ਗੱਲ ਢੁੱਕਦੀ?
ਤੁਸੀਂ ਰੱਖੋਗੇ ਕੱਲ੍ਹ ਵਿਧਾਨ ਸਭਾ 'ਚ ਗੱਲ?
ਜ਼ਰੂਰ ਰੱਖਣਗੇ। ਸਾਡੇ ਸੀ ਐਲ ਪੀ ਸਾਹਿਬ ਨੇ ਵੀ ਗੱਲ ਕੀਤੀ ਹੈ ਔਰ ਸਾਡਾ ਵੀ ਉਹ ਡਿਸਕਸ਼ਨ ਹੋਈ ਆ ਵੀ ਇੱਥੇ ਆਪਾਂ ਸਾਰਿਆਂ ਨੂੰ ਪਹਿਲਾਂ ਆਪ ਅੱਗੇ ਆਉਣਾ ਚਾਹੀਦਾ, ਫਿਰ ਅਸੀਂ ਪਬਲਿਕ ਦੇ ਵਿੱਚ ਜਾਣਾ ਚਾਹੀਦਾ।
ਤੁਹਾਨੂੰ ਲੱਗਦਾ, ਤੁਸੀਂ ਤਾਂ ਕਹਿ ਰਹੇ ਹੋ ਕਿ ਭਾਈ ਤੁਸੀਂ ਡੋਪ ਟੈਸਟ ਲਈ ਤਿਆਰ ਹੋ, ਹਰ ਤਰ੍ਹਾਂ ਦੇ ਟੈਸਟ ਲਈ ਤਿਆਰ ਹੋ, ਬਾਕੀ ਦੇ ਐਮਐਲਏ ਜਾਂ ਬਾਕੀ ਦੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਆ, ਤੁਹਾਨੂੰ ਲੱਗਦਾ ਕਿ ਰਾਜੀ ਹੋ ਜਾਣਗੇ ਇਸ ਗੱਲ ਤੇ?
ਮੇਰਾ ਖਿਆਲ ਕਿਸੇ ਨੂੰ ਆਨਾਕਾਨੀ ਕਰਨੀ ਨਹੀਂ ਚਾਹੀਦੀ ਅਤੇ ਇਹਦੇ ਵਿੱਚ ਤਾਂ ਹੀ ਲੋਕਾਂ ਨੂੰ ਅਸੀਂ ਚੰਗਾ ਪ੍ਰਸ਼ਾਸਨ, ਚੰਗਾ ਸਿਸਟਮ, ਡਰੱਗ ਮੁਕਤ ਪੰਜਾਬ ਕਰ ਪਾਵਾਂਗੇ। ਜੇ ਸਾਡੇ 'ਚ ਹੀ ਕਾਣੋ ਹੋਈ ਤਾਂ ਫਿਰ ਅਸੀਂ ਲੋਕਾਂ ਨੂੰ ਕੀ ਸੁਨੇਹਾ ਦੇਵਾਂਗੇ?
ਵੀ ਹੋ ਸਕਦਾ ਕੋਈ ਸ਼ਾਮ ਨੂੰ ਛਿੱਟ ਛਿੱਟ ਲਾਉਂਦਾ ਹੋਵੇ, ਕੋਈ ਮਾੜਾ ਮੋਟਾ ਹੋਰ ਕੁਝ ਥੋੜ੍ਹਾ ਬਹੁਤਾ ਖਾਂਦਾ ਪੀਂਦਾ ਹੋਵੇ, ਤਾਂ ਫਿਰ ਲੋਕਾਂ ਨੇ ਕਹਿਣਾ ਕਿ ਨਾ ਭਾਈ ਇਹ ਚੀਜ਼ਾਂ ਤਾਂ ਨਾ ਕਰੋ।
ਦੇਖੋ, ਡਰਿੰਕ ਜਿਹੜੀ ਆ ਉਹ ਲੀਗਲ ਆ, ਉਹ ਤੋਂ ਅਸੀਂ ਰੈਵਨਿਊ ਵੀ ਲੈਂਦੇ ਹਾਂ। ਅੱਜ ਵੀ ਅੰਕੜਾ ਆਇਆ ਵੀ ਅਸੀਂ ਦਸ ਹਜ਼ਾਰ ਕਰੋੜ ਤੋਂ ਉੱਪਰ ਰੈ ਜਿਹੜਾ ਰੈਵਨਿਊ ਸਾਡਾ ਐਕਸਾਈਜ਼ ਤੋਂ ਆਇਆ ਸਾਨੂੰ ਗਿਆਰਾਂ ਹਜ਼ਾਰ ਦਾ, ਗਿਆਰਾਂ ਹਜ਼ਾਰ ਦੋ ਸੌ ਕਰੋੜ ਦਾ ਸਾਡਾ ਟੀਚਾ ਐਕਸਾਈਜ਼ ਦਾ ਅਗਲੇ ਸਾਲ ਦੇ ਵਿੱਚ ਟਾਰਗੇਟ ਵੱਧ ਰਿਹਾ। ਉਹ ਲੀਗਲ ਆ ਜਿਹੜੀ ਚੀਜ਼ ਹੈ। ਡਰਿੰਕ ਸਾਡੀ ਇੱਕ ਪੂਰੇ ਜਿੱਥੇ ਜਿੱਥੇ ਵੀ ਜਿਹੜੀ ਇਹ ਸਿਸਟਮ 'ਚ ਆ, ਜਿਹੜੀ ਲੀਗਲ ਚੀਜ਼ ਆ, ਉਹਨੂੰ ਤਾਂ ਐਕਸੈਪਟ ਕਰਨਾ ਚਾਹੀਦਾ। ਜਦੋਂ ਇਨਲੀਗਲ ਜਿਹੜੀ ਉਹ ਡਰੱਗਸ, ਜਿਹੜੇ ਅਦਰਸ ਡਰੱਗ ਆ, ਕੋਈ ਚਿੱਟੇ ਦੀ ਗੱਲ ਕਰਦਾ, ਕੋਈ ਹੋਰ ਡਰੱਗਸ ਦੀ ਗੱਲ ਕਰਦਾ, ਉਹ ਡਰੱਗਸ ਜਿਹੜੇ ਆ ਸਾਡੇ ਲਈ, ਸਾਡੀ ਜਵਾਨੀ ਲਈ, ਸਾਡੇ ਪਰਿਵਾਰਾਂ ਲਈ ਬਹੁਤ ਡੇਂਜਰਸ ਆ। ਬੜੀਆਂ ਬੱਚਿਆਂ ਦੇ ਤੁਸੀਂ ਦੇਖ ਰਹੇ ਆ ਬੜੇ ਅੰਕੜੇ ਜਿਹੜੇ ਸਰਕਾਰ ਕੋਲ ਸਹੀ ਅੰਕੜੇ ਨਹੀਂ ਹੈਗੇ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਡਰੱਗਸ ਦੇ ਵਿੱਚ ਬਹੁਤ ਬੱਚੇ ਜਿਹੜੇ ਉਹਦੇ ਵਿੱਚ ਆ ਕੇ, ਉਹਦੇ ਲਪੇਟ ਦੇ ਵਿੱਚ ਆ ਕੇ ਬੜੀਆਂ ਡੈਥ ਹੋ ਰਹੀਆਂ, ਜਿਹੜੀਆਂ ਕਿ ਕੋਈ ਸਰਕਾਰੀ ਅੰਕੜਿਆਂ ਦੇ ਵਿੱਚ ਨਹੀਂ ਹੈਗੇ।
ਤੁਹਾਨੂੰ ਲੱਗਦਾ ਸਰਕਾਰ ਜਿਹੜਾ ਇਸ ਟੌਪਿਕ ਤੇ ਕੰਮ ਕਰਨਾ ਚਾਹ ਰਹੀ ਹੈ ਕਿ ਇਹਦੇ ਵਿੱਚ ਇਹ ਸਹੀ ਤਰੀਕਾ ਹੈਗਾ? ਇਸ ਤਰੀਕੇ ਦੇ ਨਾਲ ਵਾਕਈ ਸੈਂਸਸ ਹੋ ਸਕੇਗਾ ਕਾਊਂਟ? ਤੁਹਾਨੂੰ ਲੱਗਦਾ ਜਨਗਣਨਾ ਹੋ ਪਾਊਗੀ ਇਸ ਤਰੀਕੇ ਦੇ ਨਾਲ ਕਿ ਕਿੰਨੇ ਲੋਕ ਨਸ਼ਾ ਕਰਦੇ ਆ, ਕਿੰਨੇ ਲੋਕ ਡਰੱਗ ਐਡਿਕਟਡ ਹੈਗੇ ਆ?
ਦੇਖੋ, ਡਰੱਗਸ ਮੁਕਤ punjab ਨੂੰ ਕਰਨ ਲਈ ਉਪਰਾਲਾ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ, ਮੈਂ ਇਸ ਗੱਲ ਦੀ ਉਸ ਗੱਲ ਦੀ ਤਾਇਦ ਕਰਦਾ, ਪਰ ਉਹਦਾ ਸਿਸਟਮ ਤਾਂ ਸਾਨੂੰ ਕਿੱਦਾਂ ਬਣਾਵਾਂਗੇ, ਉਹਦੇ ਲਈ ਅਸੀਂ ਕਿਸ ਤਰ੍ਹਾਂ ਇਹਦੀ ਕਰਾਂਗੇ ਸਾਰੀ ਸਮੀਖਿਆ, ਇਹ ਤਾਂ ਅਗਾਂਹ ਆਉਣ ਵਾਲੇ ਸਮੇਂ 'ਚ ਸਰਕਾਰ ਇਸ ਗੱਲ ਦਾ ਜਵਾਬ ਦਊਗੀ। ਅਸੀਂ ਤਾਂ ਇਹ ਕਵਾਂਗੇ ਇਸ ਗੱਲ ਦੇ ਵਿੱਚ ਜੇ ਅਸੀਂ ਡਰੱਗਸ ਦੀ ਗੱਲ ਕੀਤੀ ਹੈ ਅਤੇ ਡਰੱਗਸ ਮੁਕਤ punjab ਕਰਨ ਦੀ ਗੱਲ ਕੀਤੀ, ਤਾਂ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।
ਜਿਸ ਤਰ੍ਹਾਂ ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਆ, ਸਰਕਾਰ ਕਲੇਮ ਕਰਦੀ ਹੈ ਕਿ ਨਸ਼ਾ ਤਸਕਰਾਂ ਦੇ ਅਸੀਂ ਘਰ ਤੋੜ ਰਹੇ ਹਾਂ ਔਰ ਡਰੱਗ ਜਿਹੜੇ ਸਮਗਲਰ ਹੈਗੇ ਉਹਨਾਂ ਦੇ ਵਿੱਚ ਖੌਫ ਪੈਦਾ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, ਤਾਂ ਤੁਹਾਨੂੰ ਲੱਗਦਾ ਕਿ ਵਾਕਈ ਗਰਾਊਂਡ ਦੇ ਉੱਪਰ ਉਸ ਤਰੀਕੇ ਦੇ ਨਾਲ ਅਸਰ ਦੇਖਣ ਨੂੰ ਮਿਲੂਗਾ ਇਹਨਾਂ ਸਾਰੀਆਂ ਚੀਜ਼ਾਂ ਦਾ? ਬੁਲਡੋਜ਼ਰ ਲੈ ਕੇ ਘਰ ਤੋੜਨ ਵਾਸਤੇ ਜਾ ਰਹੀ ਹੈ ਪੁਲਿਸ।
ਦੇਖੋ, ਜਿਹੜੇ ਅਸਲ ਨਸ਼ਾ ਸਮਗਲਰ ਆ ਉਹਨਾਂ ਨੂੰ ਤਾਂ ਹੱਥ ਨਹੀਂ ਪਾਇਆ ਗਿਆ। ਜਿਵੇਂ ਕਿ ਬਹੁਤ ਨਾਮ ਜਿਹੜੇ ਚਰਚਾ 'ਚ ਸੀ ਪਿਛਲੇ ਸਮੇਂ, ਨਸ਼ੇ ਦੇ ਜਿਹੜੇ ਸੌਦਾਗਰ ਕਹੇ ਜਾਂਦੇ ਸੀ ਲੋਕ, ਉਧਰ ਨੂੰ ਤਾਂ ਜੇ ਕੋਈ ਪ੍ਰਕਿਰਿਆ ਨਹੀਂ। ਜਿਹੜੇ ਗਰੀਬ ਲੋਕ, ਮੈਂ ਠੀਕ ਹੈ ਨਸ਼ਾ ਮੁਕਤ punjab ਦੀ ਸਾਡੇ ਸਾਰਿਆਂ ਦਾ ਸੋਚ ਆ, ਅਸੀਂ ਚਾਹੁੰਦੇ ਸਾਡੇ ਬੱਚੇ ਨਸ਼ਾ ਰਹਿਤ ਰਹਿਣ, ਸਾਡਾ punjab ਜਵਾਨੀ ਜਿਹੜੀ ਚੰਗੇ ਪਾਸੇ ਨੂੰ ਜਾਵੇ, punjab ਖੁਸ਼ਹਾਲ ਹੋਵੇ। ਅਤੇ ਜਿਹੜੇ ਅੱਜ ਤੁਸੀਂ ਗਰੀਬ ਲੋਕਾਂ ਦੇ ਕਿਸੇ ਦਾ ਹਵੇਲੀ ਦਾ ਕੋਲ ਕਮਰਾ ਢਾਹ ਦਿਓ, ਕਿਸੇ ਉਹ ਇੱਕ ਆਪਣੇ ਨੰਬਰਿੰਗ ਗੇਮ 'ਚ ਪੈ ਗਏ, ਜਾਂ ਅਸੀਂ ਆਪਣੇ ਉਸ ਗੱਲ ਨੂੰ ਲੋਕਾਂ ਦੇ ਵਿੱਚ ਇੱਕ ਮੈਸੇਜ ਦਈਏ ਵੀ ਅਸੀਂ ਬਹੁਤ ਚੰਗਾ ਕੰਮ ਕਰ ਰਹੇ ਹਾਂ। ਮੈਂ ਸਮਝਦਾ ਨਸ਼ੇ 'ਤੇ ਸਾਨੂੰ ਰਲ ਕੇ ਕੰਮ ਕਰਨ ਦੀ ਲੋੜ ਆ। ਇਹਦੇ ਵਿੱਚ ਅਸੀਂ ਨੰਬਰਿੰਗ ਗੇਮ 'ਚ ਨਾ ਪਈਏ, ਅਸੀਂ ਅਸਲੀਅਤ ਦੇ ਵਿੱਚ ਜਾਈਏ ਵੀ ਜੋ ਅਸਲੀਅਤ ਹੈ ਉਹਨੂੰ ਲਿਆਈਏ, ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਕਾਬੂ ਕਰੀਏ, ਸ਼ੁਰੂਆਤ ਉੱਥੋਂ ਕਰੀਏ। ਜਿਵੇਂ ਕਿ ਮੈਂ ਕਿਹਾ ਵੀ ਜੇ ਅਸੀਂ ਡਰੱਗਸ ਦਾ ਅੰਕੜਾ ਪੂਰਾ ਕਰਨਾ punjab ਦੀ, ਅਸੀਂ ਕਹਿੰਦੇ ਗਨ ਜਨਗਣਨਾ ਕਰਨੀ, ਤੋ ਜਨਗਣਨਾ ਉਹ ਵਿਧਾਨ ਸਭਾ ਤੋਂ ਕਰੀਏ ਸ਼ੁਰੂ, ਤਾਂ ਇੱਦਾਂ ਹੀ ਵੱਡੇ ਮਗਰਮੱਛਾਂ ਤੋਂ ਡਰੱਗਸ ਵਾਲਾ ਦੂਜਾ ਕੰਮ ਸ਼ੁਰੂ ਕਰੀਏ ਤਾਂ ਆਪਣੇ ਆਪ ਸਾਰਾ ਸਹੀ ਹੋ ਜੂ। ਹਾਂ।
ਤਾਂ MLA ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸਾਡੇ ਨਾਲ ਸੀਗੇ, ਉਹਨਾਂ ਨੇ ਇੱਕ ਬਹੁਤ ਅਹਿਮ ਗੱਲ ਕਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਰਾਣਾ ਗੁਰਜੀਤ ਸਿੰਘ ਹੁਣਾਂ ਦੇ ਨਾਲ ਵੀ ਕਿ ਇਸ ਤੇ ਕੀ ਕਹਿੰਦੇ। ਰਾਣਾ ਜੀ, ਇੱਕ ਸਵਾਲ ਹੀ ਲੈਣਾ ਤੁਹਾਡੇ ਤੋਂ ਛੋਟਾ ਜਿਹਾ। ਲਾਡੀ ਸ਼ੇਰੋਵਾਲੀਆ ਸਾਹਿਬ ਤੁਹਾਡੇ ਬਹੁਤ ਅਜ਼ੀਜ਼ ਨੇ।
ਜਦੋਂ ਸ਼ੇਰਵਾਲੀਆ ਸਾਹਿਬ ਬੋਲ ਰਹੇ ਤਾਂ ਰਾਣੇ ਦੀ ਬੋਲਣ ਦੀ ਲੋੜ ਹੈ।
ਨਹੀਂ, ਇੱਕ ਸਵਾਲ ਇੱਥੇ ਲੈਣਾ, ਇਹਨਾਂ ਨੇ ਬਹੁਤ ਅਹਿਮ ਗੱਲ ਕਹੀ ਹੈ। ਰਾਣਾ ਸਾਹਿਬ, ਤੁਹਾਡੀ ਗੱਲ ਸੁਣਦੇ ਨੇ ਲੋਕ। ਗੱਲ ਇਹ ਹੈ, ਇਹਨਾਂ ਨੇ ਕਿਹਾ ਕਿ ਨਸ਼ੇ ਤੇ ਸਰਕਾਰ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਇਹਨਾਂ ਨੇ ਕਿਹਾ ਕਿ ਪਹਿਲ ਅਸੀਂ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜੀ ਜਨਗਣਨਾ ਹੋਣੀ ਹੈ ਜਿਹੜੇ ਡਰੱਗ ਐਡਿਕਟਸ ਦੀ ਔਰ ਸੈਂਸਸ ਜਿਹੜਾ ਹੋਣਾ, ਉਹਦੇ ਤੇ ਪਹਿਲਾਂ ਵਿਧਾਨ ਸਭਾ ਤੋਂ ਹੀ ਕਹਿੰਦੇ ਸ਼ੁਰੂਆਤ ਹੋ ਜੇ, ਸਾਡੇ ਡੋਪ ਟੈਸਟ ਕਰ ਲਏ ਜਾਣ, ਸਾਡੇ ਤੋਂ ਸ਼ੁਰੂਆਤ ਹੋ ਜੇ, ਉਸ ਤੋਂ ਬਾਅਦ ਜਾਣ ਲੋਕਾਂ ਦੇ ਵਿੱਚ।
ਬਿਲਕੁਲ ਠੀਕ ਹੈ, ਸ਼ੇਰਵਾਲੀਆ ਸਾਹਿਬ ਨੇ ਜੋ ਕਿਹਾ ਇਹ ਦਰੁਸਤ ਹੈ ਔਰ ਇਹ ਸਰਕਾਰ ਨੂੰ ਮੰਨ ਲੈਣਾ ਚਾਹੀਦਾ, ਕਿੱਡੀ ਗੱਲ ਹੈ।
ਕਹਿੰਦੇ ਕਿ ਗੱਲ ਰੱਖਣਗੇ ਵਿਧਾਨ ਸਭਾ ਦੇ,
ਬਿਲਕੁਲ ਬਿਲਕੁਲ ਠੀਕ ਹੈ, ਰੱਖਣਗੇ, ਮੈਂ ਪ੍ਰੋੜਤਾ ਕਰਾਂਗਾ।
ਯਾਨੀ ਕਿ ਤਿਆਰ ਹੋਏ ਤਿਆਰ ਨੇ, ਯਾਨੀ ਕਿ ਤੁਹਾਨੂੰ ਲੱਗਦਾ ਕਿ ਹਰੇਕ ਮੈਂਬਰ ਦੀ।
ਮੈਂ ਤਾਂ ਇਹਦੇ ਮਗਰ ਮੈਂ ਇਹਦੇ ਮਗਰ ਮਗਰ ਹਾਂ ਇਸ ਗੱਲ ਤੇ, ਬਿਲਕੁਲ ਨਾਲ ਹੈ।
ਠੀਕ ਹੈ, ਤਾਂ ਰਾਣਾ ਗੁਰਜੀਤ ਸਿੰਘ ਸਾਡੇ ਨਾਲ ਸੀ।
ਹਾਂਜੀ, ਓਕੇ।
ਰਾਣਾ ਗੁਰਜੀਤ ਸਿੰਘ ਕਹਿੰਦੇ ਕਿ ਮੈਂ ਵੀ ਪ੍ਰੋੜਤਾ ਕਰਦਾ ਇਸ ਚੀਜ਼ ਦੀ, ਜਿਹੜੀ ਗੱਲ ਲਾਡੀ ਸ਼ੇਰੋਂ ਵਾਲੀਆ ਉਹਨਾਂ ਨੇ ਕਹੀ ਹੈ, ਬਹੁਤ ਹੀ ਅਹਿਮ ਗੱਲ ਉਹਨਾਂ ਨੇ ਕਹੀ ਹੈ ਕਿ ਨਸ਼ੇ ਦੇ ਮਸਲੇ ਦੇ ਉੱਪਰ ਸਭ ਤੋਂ ਪਹਿਲਾਂ ਜੇ ਸੈਂਸਸ ਹੋਣਾ ਤਾਂ ਪਹਿਲਾਂ ਵਿਧਾਨ ਸਭਾ ਤੋਂ ਸ਼ੁਰੂਆਤ ਕੀਤੀ ਜਾਵੇ। ਜਿੰਨੇ ਐਮਐਲਏਜ਼ ਨੇ, ਮੈਂਬਰਸ ਨੇ, ਪਹਿਲਾਂ ਉਹਨਾਂ ਦਾ ਡੋਪ ਟੈਸਟ ਹੋ ਜੇ, ਉਹਨਾਂ ਦਾ ਚੈੱਕਅਪ ਹੋ ਜੇ ਔਰ ਉਸ ਤੋਂ ਬਾਅਦ ਫਿਰ ਆਮ ਲੋਕਾਂ ਦੇ ਵਿੱਚ ਜਾਣ, ਤਾਂ ਇੱਕ ਬਹੁਤ ਸੋਲਿਡ ਜਿਹੜਾ ਮੈਸੇਜ ਲੋਕਾਂ 'ਚ ਜਾਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab Tv, Chandigarh.